ਤੇ ਮਾਇਨਾਜ਼ ਹਸਤੀ, ਗੁਰੂ ਘਰ ਦੇ ਪ੍ਰਸਿੱਧ ਕੀਰਤਨੀਏ ਭਾਈ ਗਗਨਦੀਪ ਸਿੰਘ ਜੀ ਗੰਗਾ ਨਗਰ ਵਾਲੇ। ਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਕੋਈ ਥਿਰ ਰਹਿਆ, ਨਾ ਕੋਈ ਥਿਰ ਰਹਿਆ। ਜਿਸ ਸਮਝੋ ਰਾਮ ਨਦੀਆਂ।
ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾ। ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ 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 ਸਾਹਿਬ ਜੀਓ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਹੇ, ਗੁਰੂ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਹੁ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ, ਜਿਸ ਡਿਠੇ ਸਭ ਦੁਖ ਜਾਏ। ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਮੇਰਾ ਪਿਆਰਿਆਂ ਸੁਪਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ।
ਅਗਲੇ ਜਾਏ ਸੁੱਤੇ ਜੀਰਾਣ, ਅੰਬੀ ਵੰਝਾ ਡੁੰਮਣੀ ਰੋ ਆਪਣੇ ਕੰਨੀ ਸੋਏ। ਲੱਗੀ ਆਵੇ ਸਹੁਰੇ ਨਿਤ ਨਾ ਪਈਐ ਹੋਏ। ਬਨ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਐਥੇ ਉਥੈ ਰਖਵਾਲਾ ਪ੍ਰਾਏ ਆਪ ਰਾਖੀ। ਘਟ ਘਟ ਸਭ ਦੋ ਆਪ ਸਹਾਈ ਹੋਆ। ਸੱਚੇ ਦਾ ਸੱਚਾ ਢੋਆ।
ਨੌਵੇਂ ਮਹੱਲੇ ਦੇ ਸ਼ਲੋਕ ਕੀ ਨੇ? ਜੀਵਨ ਦਾ ਸੱਚ। ਜਗ ਰਚਨਾ ਸਭ ਝੂਠ ਹੈ, ਜਾਣ ਲੇਹੁ ਰੇ ਮੀਤ, ਕਹਿ ਨਾਨਕ ਥਿਰ ਨਾ ਰਹੇ।
ਹਾਂਜੀ ਸਰ, ਸਰ ਅੱਜ ਨਕੋਦਰ ਪਹੁੰਚੇ ਆ ਇੰਦਰਜੀਤ ਸਿੰਘ ਮਾਨ ਜੀ ਦੇ।
ਦੇਖੋ, ਅੱਜ ਇੱਕ ਬਹੁਤ ਹੀ ਅ, ਦੁਖਦਾਈ ਸਮਾਗਮ ਤੇ ਪਹੁੰਚੇ ਹਾਂ, ਜਦ ਸਾਡੇ ਅ, ਵੱਡੇ ਭੈਣ ਇੰਦਰਜੀਤ ਕੌਰ ਮਾਨ, ਜਿਹੜੇ ਕਿ ਐਮਐਲਏ ਨਕੋਦਰ ਤੋਂ, ਉਹਨਾਂ ਦੇ ਹਸਬੈਂਡ ਸਰ ਸ਼ਰਨਜੀਤ ਸਿੰਘ ਮਾਨ ਉਹ ਚਲਾਣਾ ਕਰ ਗਏ ਸੀਗੇ। ਉਹਨਾਂ ਦੇ ਭੋਗ ਤੇ ਪਹੁੰਚੇ ਹਾਂ ਪਰਿਵਾਰ ਦੇ ਨਾਲ ਦੁੱਖ ਮਨਾਉਣ ਦੇ ਲਈ। ਪੰਜਾਬ ਸਰਕਾਰ ਦੇ ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਵੱਡੀ ਗਿਣਤੀ ਦੇ ਵਿੱਚ ਵੋਟਰ, ਵਰਤਕ, ਵਰਕਰ, ਸਮਰਥਕ ਸਾਰੇ ਪਹੁੰਚੇ ਨੇ। ਬਹੁਤ ਹੀ ਮਾੜਾ ਭਾਣਾ ਉਹ ਵਾਪਰਿਆ, ਅ, ਕਿਉਂਕਿ ਜਿਵੇਂ ਕਿਹਾ ਜਾਂਦਾ ਕਿ ਦੁੱਖ ਮਨਾਇਆ ਅੱਧਾ ਰਹਿ ਜਾਂਦਾ ਹੈ, ਉਹੀ ਕਿਉਂਕਿ ਸਾਡੇ ਪਰਿਵਾਰ ਦਾ ਹਿੱਸਾ ਨੇ ਭੈਣ ਇੰਦਰਜੀਤ ਕੌਰ ਮਾਨ ਜੀ, ਉਹਨਾਂ ਕੋਲ ਪਹੁੰਚੇ। ਪ੍ਰਮਾਤਮਾ ਬਾਈ ਸ਼ਰਨਜੀਤ ਜੀ ਦੀ ਰੂਹ ਨੂੰ ਸ਼ਾਂਤੀ ਬਖਸ਼ੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਹਾਂਜੀ ਸਰ।
ਅ, ਸਰਦਾਰ ਸ਼ਰਨਜੀਤ ਸਿੰਘ ਮਾਨ ਜੀ ਹੋਰਾਂ ਦਾ ਬੇਵਕਤ ਚਲੇ ਜਾਣਾ ਸਾਰੇ ਮਾਨ ਪਰਿਵਾਰ ਲਈ, ਸਾਡੇ ਵਿਧਾਇਕਾ ਬੀਬੀ ਇੰਦਰਜੀਤ ਕੌਰ ਜੀ, ਬੇਟਾ ਅਮਨਦੀਪ ਸਿੰਘ, ਸਾਰਿਆਂ ਲਈ ਬਹੁਤ ਦੁਖਦਾਈ ਹੈ। ਜਿਨ੍ਹਾਂ ਦੇ ਨਾਲ ਹੋਣ ਤੇ ਪਰਿਵਾਰ ਲਈ ਬਹੁਤ ਵੱਡਾ ਹੌਸਲਾ ਸੀ ਔਰ ਲੋਕ ਸੇਵਾ ਵਿੱਚ ਵੀ ਜੁੜੇ ਹੋਏ ਸਨ, ਪਰ ਘਰ ਦੇ ਮੁਖੀ ਦਾ ਹੋਣਾ, ਮਾਂ-ਬਾਪ ਦਾ ਹੋਣਾ, ਔਰਤ ਵਾਸਤੇ ਪਤੀ ਦਾ ਹੋਣਾ ਬਹੁਤ ਵੱਡੀ ਗੱਲ ਹੋਇਆ ਕਰਦੀ ਹੈ। ਉਹਨਾਂ ਦਾ ਵਿਛੋੜਾ ਨਾ ਝੱਲਣਯੋਗ ਹੈ। ਮੈਂ ਇਹਨਾਂ ਦੇ ਦੁੱਖ ਵਿੱਚ ਸ਼ਰੀਕ ਹਾਂ। ਵਾਹਿਗੁਰੂ ਅੱਗੇ ਸਾਰਿਆਂ ਨੇ ਆਪਾਂ ਅਰਦਾਸ ਕੀਤੀ ਹੈ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਿੱਛੇ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅ, ਅੱਜ ਅਸੀਂ ਸਾਰੇ ਅ, ਸ਼ਰਨਜੀਤ ਸਿੰਘ ਮਾਨ ਹੋਰਾਂ ਨੂੰ ਜਿਹੜੇ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਇੱਥੇ ਪਹੁੰਚੇ ਹਾਂ ਪਿੰਡ ਬੀਰ, ਅ, ਹਲਕਾ ਨਕੋਦਰ, ਜਿੱਥੇ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਸਾਹਿਬ ਮੈਡਮ ਇੰਦਰਜੀਤ ਕੌਰ ਮਾਨ, ਜਿਨ੍ਹਾਂ ਦੇ ਹਸਬੈਂਡ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਔਰ ਬਹੁਤ ਅਫਸੋਸ ਹੈ ਇਸ ਗੱਲ ਦਾ। ਪਰ ਇੱਕ ਗੱਲ ਦੀ ਜਿਹੜੀ ਅ, ਮਨ ਨੂੰ ਤਸੱਲੀ ਬਹੁਤ ਆ ਕਿ ਉਹ ਸ਼ਖਸ, ਉਹ ਇਨਸਾਨ, ਉਹ ਸ਼ਖਸੀਅਤ ਸ਼ਰਨਜੀਤ ਸਿੰਘ ਮਾਨ ਜੀ ਨੇ ਆਪਣੇ ਧਰਮ ਪਤਨੀ ਨੂੰ, ਆਪਣੇ ਬੇਟੇ ਨੂੰ, ਖਾਸ ਕਰਕੇ ਆਪਣੀ ਧਰਮ ਪਤਨੀ ਨੂੰ ਇਸ ਸਮਾਜ ਦੇ ਵਿੱਚ, ਇਸ ਪੰਜਾਬ ਦੇ ਵਿੱਚ ਇੱਕ ਉਹਨਾਂ ਦਾ ਰੁਤਬਾ ਬਹਾਲ ਰੱਖਿਆ। ਉਹਨਾਂ ਨੂੰ ਸਿਆਸਤ ਦੇ ਵਿੱਚ ਅੱਗੇ ਲੈ ਕੇ ਉਹਨਾਂ ਨੂੰ ਸਰਪੰਚੀ ਕਰਨ ਦਾ ਮੌਕਾ ਮਿਲਿਆ, ਉਹਨਾਂ ਨੂੰ ਐਮਐਲਏ ਬਣਾਇਆ।
ਤੇ ਔਰ ਸਭ ਤੋਂ ਵੱਡੀ ਗੱਲ ਕਿ ਉਸ ਔਰਤ ਵਾਸਤੇ ਕਿ ਜਿਹਨੇ ਜਿਹਨੇ ਮਤਲਬ ਇੱਕ ਦ੍ਰਿੜ ਇਰਾਦੇ ਦੇ ਨਾਲ, ਕਹਿੰਦੇ ਦੱਸਣ ਤੋਂ ਪਤਾ ਲੱਗਿਆ ਕਿ ਉਹਨਾਂ ਨੇ ਖੇਤੀ ਵੀ ਉਹ ਆਪ ਕਰਦੇ ਰਹੇ ਆ। ਸੋ ਬਹੁਤ ਮਾਣ ਵਾਲੀ ਗੱਲ ਹੈ ਕਿ ਜੇ ਸਾਡੀਆਂ ਲੇਡੀਜ਼ ਪੰਜਾਬ ਵਰਗੇ ਅ, ਸੂਬੇ ਦੇ ਵਿੱਚ ਇਸ ਤਰੀਕੇ ਨਾਲ ਪਰਫਾਰਮ ਕਰਦੀਆਂ ਨੇ। ਪਰ ਅੱਜ ਬਹੁਤ ਅਫਸੋਸ ਆ ਕਿਉਂਕਿ ਉਹਨਾਂ ਦੇ ਪਤੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਸ਼ਰਨਜੀਤ ਸਿੰਘ ਮਾਨ, ਜਿਨ੍ਹਾਂ ਦੇ ਚਲੇ ਜਾਣ ਦੇ ਨਾਲ ਮੈਂ ਕਹੂੰਗੀ ਕਿ ਬਹੁਤ ਵੱਡਾ ਘਾਟਾ ਉਸ ਪਰਿਵਾਰ ਨੂੰ ਪਿਆ ਗਿਆ, ਖਾਸ ਕਰਕੇ ਬੇਟੇ ਅਮਨਦੀਪ ਨੂੰ, ਜਿਹਨੂੰ ਉਹ ਆਪਣੇ ਫਾਦਰ ਜਿਹੜੇ ਉਹ ਨਹੀਂ ਲੱਭਣੇ। ਪਰ ਮਾਲਕ ਅੱਗੇ ਅਰਦਾਸ ਕਰਦੀ ਹਾਂ, ਅੱਜ ਸਾਰੀ ਕੈਬਨਿਟ ਇੱਥੇ ਪਹੁੰਚੀ ਸੀ, ਸਾਰੇ ਸਾਡੇ ਐਮਐਲਏ ਸਾਹਿਬਾਨ ਪਹੁੰਚੇ ਸੀਗੇ। ਸੋ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।